ਕਪੂਰਥਲਾ ਵਿੱਚ ਆਏ ਹੜ੍ਹਾਂ ਕਾਰਨ ਪਾਣੀ ਹੁਣ ਤੇਜ਼ੀ ਨਾਲ ਵਾਪਸ ਆਪਣੇ ਦਰਿਆਈ ਰਸਤੇ ਵੱਲ ਆ ਰਿਹਾ ਹੈ। ਡੋਬੇ ਵਿੱਚ ਆਏ ਘਰਾਂ ਤੇ ਖੇਤਾਂ 'ਚੋਂ ਪਾਣੀ ਜਿਵੇਂ-ਜਿਵੇਂ ਨਿਕਲ ਰਿਹਾ ਹੈ, ਆਪਣੇ ਪਿੱਛੇ ਬਰਬਾਦੀ ਵਾਲੇ ਅਨੇਕਾਂ ਨਿਸ਼ਾਨ ਛੱਡਦਾ ਜਾ ਰਿਹਾ ਹੈ। ਹਾਲਾਤ ਇਹ ਹਨ ਕਿ ਕਈ ਮਨੁੱਖੀ ਲਾਸ਼ਾਂ ਤੇ ਮਰੇ ਹੋਏ ਪਸ਼ੂ ਵੀ ਵਹਿ ਕੇ ਆ ਰਹੇ ਹਨ, ਜੋ ਗੰਧਲੇ ਹੋ ਚੁੱਕੇ ਪਾਣੀ ਵਿੱਚ ਲਗਾਤਾਰ ਬਦਬੂ ਫੈਲਾ ਰਹੇ ਹਨ, ਜਿਸ ਕਾਰਨ ਇੱਥੇ ਲੋਕਾਂ ਦਾ ਰਹਿਣਾ ਮੁਸ਼ਕਿਲ ਹੋ ਰਿਹਾ ਹੈ। ਇਸੇ ਦੇ ਚਲਦਿਆਂ ਹੁਣ ਲੋਕਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਇੱਕ ਵਾਰ ਫਿਰ ਸਮਾਂ ਰਹਿੰਦਿਆਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਸਿਹਤ ਅਧਿਕਾਰੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿਵੇਂ-ਜਿਵੇਂ ਪਾਣੀ ਘਟ ਰਿਹਾ ਹੈ, ਉਸ ਨੂੰ ਵੇਖਦੇ ਹੋਏ ਫੈਲਣ ਵਾਲੀਆਂ ਬਿਮਾਰੀਆਂ ਨਾਲ ਨਜਿੱਠਣ ਲਈ ਲੋੜੀਂਦੇ ਪ੍ਰਬੰਧ ਕੀਤੇ ਜਾਣ। ਕਪੂਰਥਲਾ ਵਿੱਚ ਆਏ ਹੜ੍ਹਾਂ ਕਾਰਨ ਪਾਣੀ ਹੁਣ ਤੇਜ਼ੀ ਨਾਲ ਵਾਪਸ ਆਪਣੇ ਦਰਿਆਈ ਰਸਤੇ ਵੱਲ ਆ ਰਿਹਾ ਹੈ। ਡੋਬੇ ਵਿੱਚ ਆਏ ਘਰਾਂ ਤੇ ਖੇਤਾਂ 'ਚੋਂ ਪਾਣੀ ਜਿਵੇਂ-ਜਿਵੇਂ ਨਿਕਲ ਰਿਹਾ ਹੈ, ਆਪਣੇ ਪਿੱਛੇ ਬਰਬਾਦੀ ਵਾਲੇ ਅਨੇਕਾਂ ਨਿਸ਼ਾਨ ਛੱਡਦਾ ਜਾ ਰਿਹਾ ਹੈ। ਹਾਲਾਤ ਇਹ ਹਨ ਕਿ ਕਈ ਮਨੁੱਖੀ ਲਾਸ਼ਾਂ ਤੇ ਮਰੇ ਹੋਏ ਪਸ਼ੂ ਵੀ ਵਹਿ ਕੇ ਆ ਰਹੇ ਹਨ, ਜੋ ਗੰਧਲੇ ਹੋ ਚੁੱਕੇ ਪਾਣੀ ਵਿੱਚ ਲਗਾਤਾਰ ਬਦਬੂ ਫੈਲਾ ਰਹੇ ਹਨ, ਜਿਸ ਕਾਰਨ ਇੱਥੇ ਲੋਕਾਂ ਦਾ ਰਹਿਣਾ ਮੁਸ਼ਕਿਲ ਹੋ ਰਿਹਾ ਹੈ। ਇਸੇ ਦੇ ਚਲਦਿਆਂ ਹੁਣ ਲੋਕਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਇੱਕ ਵਾਰ ਫਿਰ ਸਮਾਂ ਰਹਿੰਦਿਆਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਸਿਹਤ ਅਧਿਕਾਰੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿਵੇਂ-ਜਿਵੇਂ ਪਾਣੀ ਘਟ ਰਿਹਾ ਹੈ, ਉਸ ਨੂੰ ਵੇਖਦੇ ਹੋਏ ਫੈਲਣ ਵਾਲੀਆਂ ਬਿਮਾਰੀਆਂ ਨਾਲ ਨਜਿੱਠਣ ਲਈ ਲੋੜੀਂਦੇ ਪ੍ਰਬੰਧ ਕੀਤੇ ਜਾਣ। ਕਪੂਰਥਲਾ ਵਿੱਚ ਆਏ ਹੜ੍ਹਾਂ ਕਾਰਨ ਪਾਣੀ ਹੁਣ ਤੇਜ਼ੀ ਨਾਲ ਵਾਪਸ ਆਪਣੇ ਦਰਿਆਈ ਰਸਤੇ ਵੱਲ ਆ ਰਿਹਾ ਹੈ। ਡੋਬੇ ਵਿੱਚ ਆਏ ਘਰਾਂ ਤੇ ਖੇਤਾਂ 'ਚੋਂ ਪਾਣੀ ਜਿਵੇਂ-ਜਿਵੇਂ ਨਿਕਲ ਰਿਹਾ ਹੈ, ਆਪਣੇ ਪਿੱਛੇ ਬਰਬਾਦੀ ਵਾਲੇ ਅਨੇਕਾਂ ਨਿਸ਼ਾਨ ਛੱਡਦਾ ਜਾ ਰਿਹਾ ਹੈ। ਹਾਲਾਤ ਇਹ ਹਨ ਕਿ ਕਈ ਮਨੁੱਖੀ ਲਾਸ਼ਾਂ ਤੇ ਮਰੇ ਹੋਏ ਪਸ਼ੂ ਵੀ ਵਹਿ ਕੇ ਆ ਰਹੇ ਹਨ, ਜੋ ਗੰਧਲੇ ਹੋ ਚੁੱਕੇ ਪਾਣੀ ਵਿੱਚ ਲਗਾਤਾਰ ਬਦਬੂ ਫੈਲਾ ਰਹੇ ਹਨ, ਜਿਸ ਕਾਰਨ ਇੱਥੇ ਲੋਕਾਂ ਦਾ ਰਹਿਣਾ ਮੁਸ਼ਕਿਲ ਹੋ ਰਿਹਾ ਹੈ। ਇਸੇ ਦੇ ਚਲਦਿਆਂ ਹੁਣ ਲੋਕਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਇੱਕ ਵਾਰ ਫਿਰ ਸਮਾਂ ਰਹਿੰਦਿਆਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਸਿਹਤ ਅਧਿਕਾਰੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿਵੇਂ-ਜਿਵੇਂ ਪਾਣੀ ਘਟ ਰਿਹਾ ਹੈ, ਉਸ ਨੂੰ ਵੇਖਦੇ ਹੋਏ ਫੈਲਣ ਵਾਲੀਆਂ ਬਿਮਾਰੀਆਂ ਨਾਲ ਨਜਿੱਠਣ ਲਈ ਲੋੜੀਂਦੇ ਪ੍ਰਬੰਧ ਕੀਤੇ ਜਾਣ। ਕਪੂਰਥਲਾ ਵਿੱਚ ਆਏ ਹੜ੍ਹਾਂ ਕਾਰਨ ਪਾਣੀ ਹੁਣ ਤੇਜ਼ੀ ਨਾਲ ਵਾਪਸ ਆਪਣੇ ਦਰਿਆਈ ਰਸਤੇ ਵੱਲ ਆ ਰਿਹਾ ਹੈ। ਡੋਬੇ ਵਿੱਚ ਆਏ ਘਰਾਂ ਤੇ ਖੇਤਾਂ 'ਚੋਂ ਪਾਣੀ ਜਿਵੇਂ-ਜਿਵੇਂ ਨਿਕਲ ਰਿਹਾ ਹੈ, ਆਪਣੇ ਪਿੱਛੇ ਬਰਬਾਦੀ ਵਾਲੇ ਅਨੇਕਾਂ ਨਿਸ਼ਾਨ ਛੱਡਦਾ ਜਾ ਰਿਹਾ ਹੈ। ਹਾਲਾਤ ਇਹ ਹਨ ਕਿ ਕਈ ਮਨੁੱਖੀ ਲਾਸ਼ਾਂ ਤੇ ਮਰੇ ਹੋਏ ਪਸ਼ੂ ਵੀ ਵਹਿ ਕੇ ਆ ਰਹੇ ਹਨ, ਜੋ ਗੰਧਲੇ ਹੋ ਚੁੱਕੇ ਪਾਣੀ ਵਿੱਚ ਲਗਾਤਾਰ ਬਦਬੂ ਫੈਲਾ ਰਹੇ ਹਨ, ਜਿਸ ਕਾਰਨ ਇੱਥੇ ਲੋਕਾਂ ਦਾ ਰਹਿਣਾ ਮੁਸ਼ਕਿਲ ਹੋ ਰਿਹਾ ਹੈ। ਇਸੇ ਦੇ ਚਲਦਿਆਂ ਹੁਣ ਲੋਕਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਇੱਕ ਵਾਰ ਫਿਰ ਸਮਾਂ ਰਹਿੰਦਿਆਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਸਿਹਤ ਅਧਿਕਾਰੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿਵੇਂ-ਜਿਵੇਂ ਪਾਣੀ ਘਟ ਰਿਹਾ ਹੈ, ਉਸ ਨੂੰ ਵੇਖਦੇ ਹੋਏ ਫੈਲਣ ਵਾਲੀਆਂ ਬਿਮਾਰੀਆਂ ਨਾਲ ਨਜਿੱਠਣ ਲਈ ਲੋੜੀਂਦੇ ਪ੍ਰਬੰਧ ਕੀਤੇ ਜਾਣ। ਕਪੂਰਥਲਾ ਵਿੱਚ ਆਏ ਹੜ੍ਹਾਂ ਕਾਰਨ ਪਾਣੀ ਹੁਣ ਤੇਜ਼ੀ ਨਾਲ ਵਾਪਸ ਆਪਣੇ ਦਰਿਆਈ ਰਸਤੇ ਵੱਲ ਆ ਰਿਹਾ ਹੈ। ਡੋਬੇ ਵਿੱਚ ਆਏ ਘਰਾਂ ਤੇ ਖੇਤਾਂ 'ਚੋਂ ਪਾਣੀ ਜਿਵੇਂ-ਜਿਵੇਂ ਨਿਕਲ ਰਿਹਾ ਹੈ, ਆਪਣੇ ਪਿੱਛੇ ਬਰਬਾਦੀ ਵਾਲੇ ਅਨੇਕਾਂ ਨਿਸ਼ਾਨ ਛੱਡਦਾ ਜਾ ਰਿਹਾ ਹੈ। ਹਾਲਾਤ ਇਹ ਹਨ ਕਿ ਕਈ ਮਨੁੱਖੀ ਲਾਸ਼ਾਂ ਤੇ ਮਰੇ ਹੋਏ ਪਸ਼ੂ ਵੀ ਵਹਿ ਕੇ ਆ ਰਹੇ ਹਨ, ਜੋ ਗੰਧਲੇ ਹੋ ਚੁੱਕੇ ਪਾਣੀ ਵਿੱਚ ਲਗਾਤਾਰ ਬਦਬੂ ਫੈਲਾ ਰਹੇ ਹਨ, ਜਿਸ ਕਾਰਨ ਇੱਥੇ ਲੋਕਾਂ ਦਾ ਰਹਿਣਾ ਮੁਸ਼ਕਿਲ ਹੋ ਰਿਹਾ ਹੈ। ਇਸੇ ਦੇ ਚਲਦਿਆਂ ਹੁਣ ਲੋਕਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਇੱਕ ਵਾਰ ਫਿਰ ਸਮਾਂ ਰਹਿੰਦਿਆਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਸਿਹਤ ਅਧਿਕਾਰੀਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਜਿਵੇਂ-ਜਿਵੇਂ ਪਾਣੀ ਘਟ ਰਿਹਾ ਹੈ, ਉਸ ਨੂੰ ਵੇਖਦੇ ਹੋਏ ਫੈਲਣ ਵਾਲੀਆਂ ਬਿਮਾਰੀਆਂ ਨਾਲ ਨਜਿੱਠਣ ਲਈ ਲੋੜੀਂਦੇ ਪ੍ਰਬੰਧ ਕੀਤੇ ਜਾਣ। ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।